ਸ੍ਰੀ ਵਾਹਿਗੁਰੂ ਸਾਹਿਬ ਜੀ ਬਿਹાગੜਾ ਮਾਹੱਲਾ 5 ਵਾ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ ਰਾਮ ਤਾਣ ਤਨ ਖੀਨ ਪਿਆ ਬਿਨ ਮਿਲਤ ਪਿਆਰੇ ਰਾਮ ਖੋਜਤ ਸੰਤ ਫਿਰਹਿ ਰਬ ਪ੍ਰਾਣ ਆਧਾਰੇ ਰਾਮ ਬਿਆ ਬਿਨ ਮਿਲ ਤੈ ਪਿਆਰੇ ਰਾਮ ਪ੍ਰਾਪ ਮਿਲ ਹੋ ਪਿਆਰੇ ਮਾਇਆ ਤਾਰੇ ਕਰ ਤਾ ਲੜ ਲਾਈ ਦੀ ਜੀਐ ਦੇਹ ਨਾਮ ਆਪਣਾ ਚਕੋ ਸੁਆਮੀ ਹਰ ਦਾਸ ਪੀਖੇ ਜੀ ਜੀਐ ਸਮਰਤ ਪੂਰਨ ਸਰਾਨਹ ਚਲ ਊਚ ਅਗੰਮ ਆਪਾਰੇ ਬੇਵੰਤ ਨਾਨਕਤਾ ਕਿਰਪਾ ਮਿਲੋ ਪ੍ਰਾਨ ਪਿਆਰੇ japata par vart kiree dekhan ko charan ram kapatnat kathe pooje deres swami sarana ram prab sarana teri kaat meri ਸੰਸਾਰ ਸਾਗਰ ਕਾਰੀ ਅਨਾਤ ਨਿਰਗੁਣ ਕਛ ਨਾ ਜਾਣਾ ਮੇਰਾ ਗੁਣ ਆ ਗੁਣ ਨਾ ਵਿਚਾਰੀਐ ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਣ ਕਰਨਾ ਨਾਨਕ ਚਾਤਰਿਕ ਹਰ ਬੂੰਦ ਮੰਗੈ ਜਪ ਜੀਵਾ ਹਰ ਹਰ ਚਰਨਾ ਅਮੇਸਰੋ ਰੋਪੀਓ ਹਰ ਹਰ ਨਾਮ ਆਰਾਮ ਸੰਤ ਸੰਗ ਮਿਲੈ ਜਬ ਪੂਰਨ ਕਾਮ ਆਰਾਮ ਸਭ ਕਾਮ ਪੂਰਨ ਤਖ ਬੇਦੀਆਂ ਹਰਿਮਕ ਮਨ ਹੋਣਾ ਬਿਸਰੈ ਆਨੰਦ ਅੰਦੇਨ ਸਦਾ ਸਾਚਾ ਸਰਵ ਗੁਣ ਚਾਗਤੀ ਸਰੇ ਅਗਨਤਉਛ ਆਪਰ ਠਾਕੁਰ ਅਗਮ ਜਾ ਕੋ ਧਾਮਾ ਨਾ ਨਿਕਮਿリエਛੇ ਪੂਰਨ ਮਿਲੇ ਸ੍ਰੀ ਰੰਗਰਾਮਾ ਕਈ ਕੋਟਕ ਜਗ ਫਲਾ ਸੁਣ ਕਾਵਣ ਹਾਰੇ RAM ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM सत सोहांत प्राणी ताके मेहमान कित गना हर विश्वनाही प्राण प्यारे चितवंत दर्शन सदमन शुभ दिवस आए कह कंठ लाए ਪ੍ਰਭ ਉੱਚ ਅਗਮ ਆਪਾਰੇ ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਨਿਰੇ ਅਤ ਪਿਆਰੇ ਸੋ ਦਿਵਸ ਆਏ ਕੈ ਕੰਠ ਲਾਏ ਪ੍ਰਭ ਉੱਚ ਅਗਮ ਆਪਾਰੇ ਸਾਬ੍ਹ ਪਲੇ ਸਾਬ੍ਹ ਕਿਚ ਪਰਵ ਮੇਨੇ ਅਤ ਪਿਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿ